ਪਿਆਜ਼ ਦੀ ਕਿਹੜੀ ਵਰਾਇਟੀ ਲਾਈਏ, ਇਸ ਬਾਰੇ ਬਹੁਤ ਜ਼ਿਆਦਾ ਸਵਾਲ ਮੈਨੂੰ ਆ ਰਹੇ ਨੇ ਕਿ ਪਿਆਜ਼ ਦੀ ਕਿਹੜੀ ਵਰਾਇਟੀ ਅਸੀਂ ਲਾਈਏ। ਪਿਆਜ਼ ਦੀ ਜਦੋਂ ਵੀ ਤੁਸੀਂ ਵਰਾਇਟੀ ਦੀ ਚੋਣ ਕਰਨੀ ਹੈ, ਕੁਝ ਗੱਲਾਂ ਦਾ ਧਿਆਨ ਰੱਖਿਓ ਕਿ ਤੁਸੀਂ ਕਿਹੜੇ ਪਰਪਸ ਲਈ ਪਿਆਜ਼ ਲਾ ਰਹੇ ਹੋ, ਕਿਹੜੇ ਕੰਮ ਲਈ ਲਾ ਰਹੇ ਹੋ। ਤੁਸੀਂ ਆਪਣੇ ਖਾਣ ਲਈ ਲਾ ਰਹੇ ਹੋ ਤਾਂ ਪਿਆਜ਼ ਦੀਆਂ ਵਰਾਇਟੀਆਂ ਹੋਰ ਲੱਗਣਗੀਆਂ। ਜੇ ਤੁਸੀਂ ਉਹਨੂੰ ਸੇਲ ਦੇ ਪਰਪਸ ਲਈ ਲਾ ਰਹੇ ਹੋ, ਮਤਲਬ ਤੁਹਾਨੂੰ ਪ੍ਰੋਡਕਸ਼ਨ ਉਹਦੀ ਚਾਹੀਦੀ ਹੈ, ਤਾਂ ਵਰਾਇਟੀਆਂ ਹੋਰ ਲੱਗਣਗੀਆਂ ਜੀ। ਜੇ ਤੁਸੀਂ ਉਹਨੂੰ ਸਲਾਦ ਦੇ ਪੱਖ ਲਈ ਖਾਣਾ ਹੈ ਤਾਂ ਪਿਆਜ਼ ਹੋਰ ਚਾਹੀਦਾ, ਤੇ ਜੇ ਤੁਸੀਂ ਉਹਨੂੰ ਐਜ਼ ਏ ਤੜਕੇ ਦੇ ਪੱਖ ਲਈ ਰੱਖਣਾ ਜਾਂ ਲੰਬੀ ਸਟੋਰੇਜ ਲਈ ਜਾਣਾ ਤਾਂ ਪਿਆਜ਼ ਹੋਰ ਵਰਾਇਟੀਆਂ ਜਿਹੜੀਆਂ ਉਹ ਚਾਹੀਦੀਆਂ ਹੁੰਦੀਆਂ। ਤਾਂ ਇਹਦੇ ਬਾਰੇ ਬਹੁਤ ਜ਼ਿਆਦਾ ਕਨਫਿਊਜ਼ਨ ਸਾਡੇ ਕਿਸਾਨ ਵੀਰਾਂ ਦੇ ਵਿੱਚ ਹੈਗੀ ਆ, ਤੇ ਇਹ ਮੈਂ ਅੱਜ ਦੂਰ ਕਰਨ ਦੀ ਕੋਸ਼ਿਸ਼ ਕਰੂੰਗਾ ਜਿੰਨੀ ਕੁ ਮੈਨੂੰ ਪਿਆਜ਼ ਬਾਰੇ ਨੌਲੇਜ ਹੈਗੀ ਆ। ਤੇ ਪਿਆਜ਼ ਸਾਡੀ ਪਟਾਈ ਚੱਲ ਰਹੀ ਆ, ਮੈਂ ਕਹੂੰਗਾ ਇੱਧਰ ਇੱਧਰ ਦਿਖਾਓ, ਇਹ ਸਾਰਾ ਪਿਆਜ਼ ਹੀ ਸਾਡਾ ਜਿਹੜਾ ਪਿਆ ਹੋਇਆ ਜੀ। ਤੇ ਇਹ ਪਿਆਜ਼ ਦੀ ਜਿਹੜੀ ਹੁਣ ਇਹ ਲੋਡਿੰਗ ਸ਼ੁਰੂ ਹੋਣ ਵਾਲੀ ਆ, ਤੇ ਪਿਆਜ਼ ਦੀਆਂ ਪਨੀਰੀਆਂ ਸਾਡੀਆਂ ਕਮਰਸ਼ੀਅਲੀ ਤੌਰ ਤੇ ਕਹਿੰਦੇ ਆ, ਕਿਸੇ ਨੂੰ ਵੀ ਪਿਆਜ਼ ਦੀ ਪਨੀਰੀ ਚਾਹੀਦੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਸਾਡੇ ਕੋਲ ਹਰ ਕਿਸਮ ਦੇ ਪਿਆਜ਼ ਦੀ ਪਨੀਰੀ ਹੁੰਦੀ, ਇਹ ਨਹੀਂ ਕਿ ਅਸੀਂ ਸਿਰਫ ਲਿਮਟਿਡ ਕਿਸਮਾਂ ਬੀਜਦੇ ਹਾਂ, ਸਾਡੇ ਕੋਲ ਹਰ ਕਿਸਮ ਦੀ ਪਨੀਰੀ ਆ। ਜੇ ਤੁਸੀਂ ਸਲਾਦ ਲਈ ਪਿਆਜ਼ ਤੁਹਾਨੂੰ ਚਾਹੀਦਾ ਤਾਂ ਉਹਦੇ ਲਈ ਹੋਰ ਪਨੀਰੀਆਂ, ਲੰਮੀ ਸਟੋਰੇਜ ਲਈ ਹੋਰ ਪਨੀਰੀਆਂ, ਘੱਟ ਸਟੋਰੇਜ ਲਈ ਜ਼ਿਆਦਾ ਝਾੜ ਲਈ ਉਹ ਵੱਖਰੀਆਂ ਪਨੀਰੀਆਂ ਹੁੰਦੀਆਂ। ਤੇ ਕਿਹੜੀ ਕਿਹੜੀ ਵਰਾਇਟੀ ਤੁਸੀਂ ਕਿਹੜੇ ਕਿਹੜੇ ਟਾਈਮ ਤੇ ਲਾਉਣੀ ਆ, ਇਹਦੇ ਸੰਬੰਧ 'ਚ ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਟੇਬਲ ਓਨੀਅਨ ਦੀ। ਟੇਬਲ ਓਨੀਅਨ ਮਤਲਬ ਜਿਹਨੂੰ ਆਪਾਂ ਐਜ ਸਲਾਦ ਦੇ ਪੱਖ ਲਈ ਖਾਣਾ ਵਾ, ਜਾਂ ਜਿਹਦੀ ਆਪਾਂ ਹੈਵੀ ਪ੍ਰੋਡਕਸ਼ਨ ਲੈਣੀ ਆ, ਮੰਨ ਲਓ ਤਿੰਨ ਸੌ ਕੁਆਂਟਲ, ਦੋ ਸੌ ਤੋਂ ਚਾਰ ਸੌ ਕੁਆਂਟਲ ਵਾਲੀ ਜਿਹੜੀ ਰੇਂਜ ਹੈ, ਤੇ ਉਹਦੇ ਵਿੱਚ ਆਪਾਂ ਹਾਈਬ੍ਰਿਡ ਪਨੀਰੀਆਂ ਦੀ ਚੋਣ ਕਰਦੇ ਹਾਂ। ਹਾਈਬ੍ਰਿਡ ਦੇ ਵਿੱਚ ਵੀ ਦੋ ਤਰ੍ਹਾਂ ਦੀਆਂ ਪਨੀਰੀਆਂ ਆਉਂਦੀਆਂ। ਇੱਕ ਹਾਈਬ੍ਰਿਡ ਹੁੰਦਾ ਜਿਹੜਾ ਮੀਡੀਅਮ ਸੈਗਮੈਂਟ ਵਾਲਾ, ਜਿਹੜਾ ਲੰਬੀ ਸਟੋਰੇਜ ਵਾਲਾ। ਇੱਕ ਹੁੰਦਾ ਜਿਹੜਾ ਫਰੈਸ਼ ਓਨੀਅਨ ਦੇ ਤੌਰ ਤੇ ਵਰਤਿਆ ਜਾਂਦਾ, ਜਿਹਦੇ 'ਚ ਆਪਣਾ ਤਾਕੀ ਆ ਜਾਂਦਾ, ਸਲੋਨ ਆ ਜਾਂਦਾ, ਗੰਗਾ ਆ ਜਾਂਦਾ, ਜਾਂ ਇੱਕ ਦੋ ਕਿਸਮਾਂ ਹੋਰ ਆ ਜਾਂਦੀਆਂ। ਉਹ ਆਪਣਾ ਰੈੱਡ ਕੋਚ ਆ ਗਿਆ ਤੇ ਉਹ ਜਾਂ ਰੈੱਡ ਨਾਈਸ ਆ ਗਿਆ ਉਹਦਾ ਬੀਜ ਉਹਦਾ। ਇਹ ਜਿਹੜੀਆਂ ਕਿਸਮਾਂ ਹੈਗੀਆਂ ਜੀ, ਇਹ ਫਰੈਸ਼ ਓਨੀਅਨ ਦੇ ਰੂਪ ਦੇ ਵਿੱਚ ਵਰਤੀਆਂ ਜਾਂਦੀਆਂ, ਮਤਲਬ ਤਾਜ਼ਾ ਤਾਜ਼ਾ ਪੁੱਟ ਕੇ ਤਾਜ਼ਾ ਤਾਜ਼ਾ ਖਾਣ ਲਈ, ਜਾਂ ਪੁੱਟਣ ਤੋਂ ਦੋ ਮਹੀਨੇ ਦੇ ਅੰਦਰ ਅੰਦਰ ਨੂੰ ਸੇਲ ਕਰਨਾ ਪੈਂਦਾ ਜਾਂ ਇਹਨੂੰ ਵਰਤਣਾ ਪੈਂਦਾ। ਇਹ ਹੁੰਦਾ ਇਹਦਾ ਇਹਦੇ ਵਿੱਚ ਰਸੀਲਾਪਨ ਬਹੁਤ ਹੈ, ਟੇਸਟ ਇਹਦਾ ਬਹੁਤ ਸੋਹਣਾ ਹੁੰਦਾ, ਖਾਣ ਲਈ ਇਹ ਬਹੁਤ ਵਧੀਆ ਜਿਹੜਾ ਪਿਆਜ਼ ਹੁੰਦੇ ਆ ਜੀ। ਕੱਚੇ ਰੂਪ ਜਿੰਨੇ ਵੀ ਫਾਈਵ ਸਟਾਰ ਰੈਸਟੋਰੈਂਟ ਹੁੰਦੇ ਆ ਜਾਂ ਵੱਡੇ ਰੈਸਟੋਰੈਂਟਾਂ ਦੇ ਵਿੱਚ ਤੁਹਾਨੂੰ ਸਿਰਫ ਇਹੀ ਪਿਆਜ਼ ਮਿਲੂਗਾ। ਉੱਥੇ ਤੁਹਾਨੂੰ ਕੜੱਤਣ ਵਾਲਾ ਜਿਹੜਾ ਆਪਣਾ ਦੇਸੀ ਪਿਆਜ਼ ਹੈ ਉਹ ਸਰਵ ਨਹੀਂ ਕਰਦੇ ਉਹ, ਉੱਥੇ ਤੁਹਾਨੂੰ ਟੇਬਲ ਓਨੀਅਨ ਜਿਹੜਾ ਫਰੈਸ਼ ਓਨੀਅਨ ਹੈ ਉਹੀ ਹਮੇਸ਼ਾ ਸਰਵ ਕੀਤਾ ਜਾਂਦਾ। ਉਸ ਤੋਂ ਬਾਅਦ ਦੂਜੀ ਆ ਗਈ ਜੀ ਆਪਣੀ ਕੁਆਲਿਟੀ। ਦੂਜੀ ਕੁਆਲਿਟੀ ਆ ਗਈ ਵੀ ਹੋਵੇ ਵੀ ਹਾਈਬ੍ਰਿਡ, ਇੱਕ ਸਾਰ ਪਿਆਜ਼ ਬਣੇ ਤੇ ਉਹਦੀ ਪ੍ਰੋਡਕਸ਼ਨ ਜ਼ਿਆਦਾ ਨਿਕਲੇ, ਪਰ ਉਹ ਸਟੋਰ ਵੀ ਹੋ ਜੇ। ਉਹਦੇ 'ਚ ਜਿਵੇਂ ਬਾਸਫ ਵੀ ਵਰਾਇਟੀਆਂ ਦੇ ਰਿਹਾ ਵਾ, ਈਸਟ ਵੈਸਟ ਵੀ ਵਰਾਇਟੀਆਂ ਦੇ ਰਿਹਾ, ਉਹਨਾਂ ਵਰਾਇਟੀਆਂ ਦੀ ਅਸੀਂ ਚੋਣ ਕਰ ਸਕਦੇ ਹਾਂ। ਉਹਨਾਂ ਵਰਾਇਟੀਆਂ ਦੀ ਖਾਸੀਅਤ ਇਹ ਹੈ ਕਿ ਹਮੇਸ਼ਾ ਇੱਕ ਸਾਰ ਉਹਦਾ ਪਿਆਜ਼ ਬਣਦਾ ਹੈ ਜੀ। ਇੱਕ ਸਾਰ ਪਿਆਜ਼ ਬਣਨ ਦੀ ਖੂਬੀ ਹੈ ਕਿ ਉਹਨੂੰ ਅਗਸਤ ਤੋਂ ਸਤੰਬਰ ਦੇ ਮਹੀਨੇ ਤੱਕ ਤੁਸੀਂ ਸਟੋਰ ਵੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਆਉਂਦੀ। ਐਵਰੇਜ ਪ੍ਰੋਡਕਸ਼ਨ ਉਹਦੀ ਡੇਢ ਸੌ ਤੋਂ ਢਾਈ ਸੌ ਕੁਆਂਟਲ ਦੀ ਰੇਂਜ ਦੇ ਵਿੱਚ ਉਹ ਵਾਲੀਆਂ ਵਰਾਇਟੀਆਂ ਜਿਹੜੀਆਂ ਗਿਣੀਆਂ ਜਾਂਦੀਆਂ। ਤੇ ਉਹਨਾਂ ਦੀ ਖੂਬੀ ਇਹ ਹੈ ਕਿ ਉਹ ਹਾਈਬ੍ਰਿਡ ਹੋਣ ਦੇ ਨਾਲ ਨਾਲ ਉਹਦਾ ਸਵਾਦ ਵੀ ਚੰਗਾ ਆ, ਮਤਲਬ ਦੇਸੀ ਦੇ ਮੁਕਾਬਲੇ ਉਹ 'ਚ ਕੜਤਣ ਘੱਟ ਹੈ, ਟੇਸਟ ਵਧੀਆ ਹੈ। ਉਹਨੂੰ ਤੁਸੀਂ ਤੜਕੇ 'ਚ ਵੀ ਵਰਤ ਸਕਦੇ ਹੋ, ਉਹਨੂੰ ਤੁਸੀਂ ਫਰੈਸ਼ ਓਨੀਅਨ ਦੇ ਰੂਪ 'ਚ ਵੀ ਵਰਤ ਸਕਦੇ ਹੋ, ਪਰ ਉਹਦੀ ਨਾਲ ਤੁਹਾਨੂੰ ਸਟੋਰੇਜ ਲਾਈਫ ਵਧੀਆ ਮਿਲ ਜਾਂਦੀ ਹੈ। ਉਸ ਤੋਂ ਬਾਅਦ ਫਿਰ ਆਪਣੀਆਂ ਆ ਗਈਆਂ ਜੀ ਜਿੱਦਾਂ ਲੰਮਾ ਸਮਾਂ ਸਟੋਰ ਕਰਨ ਵਾਲੀਆਂ ਵੈਰਾਈਟੀਆਂ, ਜਿਨ੍ਹਾਂ ਦੇ ਵਿੱਚ ਆਪਣੇ ਪੰਜਾਬ Agriculture ਯੂਨੀਵਰਸਿਟੀ ਦੇ ਜਿੱਦਾਂ ਪੰਜਾਬ ਨਰੋਆ ਹੋ ਗਿਆ, P R O six, P R O seven ਹੋ ਗਿਆ, ਜਾਂ ਇਹਦੇ ਨਾਲ ਰਲਦੇ ਮਿਲਦੇ ਬੀਜ ਆ ਗਏ, ਜਾਂ ਫਿਰ ਆਪਣੀਆਂ ਦੂਜੀਆਂ ਦਿੱਲੀ ਯੂਨੀਵਰਸਿਟੀ ਦੀਆਂ ਵੈਰਾਈਟੀਆਂ ਆ ਗਈਆਂ, L-28 ਹੋ ਗਿਆ, Red four ਹੋ ਗਿਆ, Red six ਹੋ ਗਿਆ। ਇਹ ਸਾਰੀਆਂ ਵੈਰਾਈਟੀਆਂ ਆ ਗਈਆਂ ਦੀ ਲੰਮਾ ਸਮਾਂ ਸਟੋਰ ਕਰ ਲਈਏ। ਲੰਮਾ ਸਮਾਂ ਇਹਨਾਂ ਨੂੰ ਸਟੋਰ ਤਾਂ ਕੀਤਾ ਜਾ ਸਕਦਾ, ਪਰ ਜੇ ਕੋਈ ਕਿਸਾਨ ਵੀਰ ਇਹਨੂੰ ਐਜ਼ ਏ ਪ੍ਰੋਡਕਸ਼ਨ ਲਈ ਲੈਣਾ ਚਾਹੁੰਦਾ ਆ, ਮਤਲਬ ਉਹ ਕਹਿੰਦਾ ਕਿ ਮੈਂ ਇਹਨੂੰ ਸਟੋਰ ਕਰਕੇ ਵੇਚਾਂ, ਫਿਰ ਜਦੋਂ ਆਪਾਂ ਇਹਨੂੰ ਸਟੋਰ ਕਰਦੇ ਹਾਂ ਤਾਂ ਇਹਦੇ ਉਦੋਂ ਵੀ ਥੋੜ੍ਹਾ ਜਿਹਾ ਝਾੜ ਵੀ ਇਹਦਾ ਘਟਦਾ। ਇਸ ਕਰਕੇ ਅਸੀਂ ਇਹ ਸਲਾਹ ਦਿੰਦੇ ਹੁੰਦੇ ਹਾਂ ਕਿ ਜਿਨ੍ਹਾਂ ਨੇ ਸੇਲ ਕਰਨ ਦੇ ਪੱਖ ਲਈ ਲਾਉਣਾ ਪਿਆਜ਼, ਉਹ ਜਾਂ ਤਾਂ ਪਿਓਰ ਹਾਈਬ੍ਰਿਡ ਸੀਰੀਜ਼ ਦੇ ਵਿੱਚ ਚਲੇ ਜਾਓ ਜਿਹੜਾ ਤੁਹਾਨੂੰ ਜ਼ਿਆਦਾ ਪ੍ਰੋਡਕਸ਼ਨ ਦਊਗਾ, ਜਾਂ ਫਿਰ ਉਹ ਮੀਡੀਅਮ ਸੈਗਮੈਂਟ ਵਾਲਾ ਜਿਹੜਾ ਚਲਾ ਜਾ ਪਿਆਜ਼, ਜਿੱਦਾਂ ਬਾਸਫ ਦੇ ਰਿਹਾ ਜਾਂ ਜਾਂ ਈਸਟ ਵੈਸਟ ਦੇ ਰਿਹਾ, ਕਾਫੀ ਸਾਰੀਆਂ ਕੰਪਨੀਆਂ ਦੇ ਰਹੀਆਂ, ਜਿਹੜਾ ਪਿਆਜ਼ ਤਿੰਨ ਤੋਂ ਚਾਰ ਮਹੀਨੇ ਸਟੋਰ ਹੁੰਦਾ, ਜਾਂ ਫਿਰ ਉਸ ਪੱਖ ਲਈ ਉਹ ਪਿਆਜ਼ ਵਧੀਆ ਹੈ ਜੀ, ਕਿਉਂਕਿ ਜੇ ਉਹ 'ਚ ਤੁਹਾਨੂੰ ਪ੍ਰੋਡਕਸ਼ਨ ਵੀ ਵਧੀਆ ਮਿਲ ਜੂਗੀ। ਦੇਸੀ ਵਿੱਚ ਆਪਾਂ ਜਿੱਦਾਂ ਆਪਣਾ ਪੀ ਆਰ ਓ ਸਿਕਸ ਹੋ ਗਿਆ, L-28 ਹੋ ਗਿਆ, Red four, Red six, P R seven ਹੋ ਗਿਆ, ਪੰਜਾਬ ਨਰੋਆ ਹੋ ਗਿਆ, ਇਹ ਸਾਰੀਆਂ ਵੈਰਾਈਟੀਆਂ ਦੀ ਪ੍ਰੋਡਕਸ਼ਨ ਆਪਾਂ ਨੂੰ ਐਵਰੇਜ ਸੌ ਕੁਆਂਟਲ ਦੇ ਨੇੜੇ ਤੇੜੇ ਜਿਹੜੀ ਮਿਲਦੀ ਆ। ਬਟ ਇਹਨਾਂ ਦੀ ਖੂਬੀ ਹੈ ਕਿ ਇਹਨਾਂ ਨੂੰ ਤੁਸੀਂ ਲੰਮਾ ਸਮਾਂ ਸਟੋਰ ਕਰ ਸਕਦੇ ਹੋ। ਥੋੜ੍ਹੀਆਂ ਜਿਹੀਆਂ ਵੱਧ ਕੜਤਣ ਵਾਲੀਆਂ ਵੈਰਾਈਟੀਆਂ, ਵਾਟਰ ਕੰਟੈਂਟ ਇਹਨਾਂ 'ਚ ਪਾਣੀ ਦੀ ਮਾਤਰਾ ਇਹਦੇ ਵਿੱਚ ਘੱਟ ਹੁੰਦੀ ਹੈ, ਪਾਣੀ ਦੀ ਮਾਤਰਾ ਘੱਟ ਹੋਣ ਦੇ ਨਾਲ ਇਹਨੂੰ ਲੰਮਾ ਸਮਾਂ ਸਟੋਰ ਕੀਤਾ ਜਾ ਸਕਦਾ। ਤੇ ਜਿਨ੍ਹਾਂ ਦੀ ਚੰਗੀ ਸਟੋਰੇਜ ਮੈਨੇਜਮੈਂਟ ਹੈਗੀ, ਉਹ ਦਸੰਬਰ ਜਨਵਰੀ ਤੱਕ ਵੀ ਇਹਨੂੰ ਸਟੋਰ ਕਰ ਲੈਂਦੇ ਆ। ਉੱਗਣਾ ਸ਼ੁਰੂ ਹੋ ਜਾਊਗਾ ਪਰ ਪਿਆਜ਼ ਦੀ ਸਟੋਰੇਜ ਤੁਹਾਡੀ ਵੈਲ ਐਂਡ ਗੁੱਡ ਰਹੂਗੀ। ਇਹਦੇ 'ਚ ਇਹਨਾਂ ਦੇ ਨਾਲ ਰਲਦੀਆਂ ਮਿਲਦੀਆਂ ਵੈਰਾਈਟੀਆਂ ਵੀ ਬਹੁਤ ਮਾਰਕੀਟ ਦੇ ਵਿੱਚ ਪ੍ਰਾਈਵੇਟ ਕੰਪਨੀਆਂ ਨੇ ਦੇ ਚੁੱਕੀਆਂ ਨੇ। ਜ਼ਰੂਰੀ ਨਹੀਂ ਕਿ ਜਿਹੜੀਆਂ ਮੈਂ ਵੈਰਾਈਟੀਆਂ ਕਹਿ ਰਿਹਾ ਇਹ ਅਵੇਲੇਬਲ ਹੋਣ। ਤੁਸੀਂ ਆਪਣੇ ਏਰੀਏ ਦੇ ਹਿਸਾਬ ਦੇ ਨਾਲ ਜਿਹੜੀ ਤੁਹਾਡੇ ਏਰੀਏ 'ਚ ਵੈਰਾਈਟੀ ਪਰਫਾਰਮੈਂਸ ਦਿੰਦੀ ਹੈ ਉਸ ਦੀ ਚੋਣ ਕਰ ਸਕਦੇ ਹੋ, ਕਿਉਂਕਿ ਹਰ ਇੱਕ ਏਰੀਏ 'ਤੇ ਇੱਕ ਵੱਖਰੀ ਵੈਰਾਈਟੀ ਜਿਹੜੀ ਉਹ ਲੋਕਾਂ ਦੇ ਮਨਾਂ ਦੇ ਵਿੱਚ ਚੜ੍ਹੀ ਹੁੰਦੀ ਹੈ। ਤੇ ਬਟ ਮੈਂ ਤੁਹਾਨੂੰ ਇਹ ਗੱਲ ਕਹੂੰਗਾ ਕਿ ਜਿਹੜੀ ਤੁਸੀਂ ਪਿਆਜ਼ ਦੀ ਚੋਣ ਕਰਨੀ ਹੈ, ਹਮੇਸ਼ਾ ਇਹ ਸੋਚ ਕੇ ਚੋਣ ਕਰੋ ਕਿ ਉਸ ਨੂੰ ਕਿਹੜੇ ਪਰਪਸ ਲਈ ਲਾ ਰਹੇ ਹੋ। ਜਿਹੜੇ ਪਰਪਸ ਲਈ ਲਾ ਰਹੇ ਹੋ, ਵੇਚਣ ਲਈ ਲਾ ਰਹੇ ਹੋ ਤਾਂ ਉਹਦੇ ਲਈ ਵੱਖਰਾ ਹੈ, ਫਰੈਸ਼ ਓਨੀਅਨ ਲਈ ਵੱਖਰਾ, ਟੇਬਲ ਓਨੀਅਨ ਵੱਖਰਾ, ਲੰਬੀ ਸਟੋਰੇਜ ਲਈ ਵੱਖਰਾ। ਜਾਂ ਤੁਸੀਂ ਇਸ ਨੂੰ ਤਿੰਨ ਪਾਰਟਾਂ 'ਚ ਡਿਵਾਈਡ ਕਰ ਦਿਓ। ਪਹਿਲੇ ਦੋ ਮਹੀਨੇ ਵਰਤਣ ਲਈ ਜੇ ਤੁਹਾਡੀ ਕੰਜੰਪਸ਼ਨ ਬਹੁਤ ਜ਼ਿਆਦਾ ਹੈ, ਪਹਿਲੇ ਦੋ ਮਹੀਨੇ ਵਰਤਣ ਲਈ ਅਲੱਗ ਪਿਆਜ਼ ਲਾ ਲਓ, ਵਿਚਕਾਰਲਿਆਂ ਲਈ ਤੁਸੀਂ ਜਿਹੜੀਆਂ ਮਿਡ ਸੈਗਮੈਂਟ ਵਾਲੀਆਂ ਹਾਈਬ੍ਰਿਡ ਉਹ ਲਾ ਸਕਦੇ ਹੋ, ਤੇ ਲੰਮੀ ਸਟੋਰੇਜ ਦੇਰ ਤੱਕ ਲੈ ਕੇ ਜਾਣ ਲਈ ਤੁਸੀਂ ਜਿਹੜਾ ਆਪਣਾ ਸਰਕਾਰੀ ਬੀਜ ਜਿਹੜੇ ਆਉਂਦੇ ਉਹਦੇ ਨਾਲ ਰਲਦੀਆਂ ਮਿਲਦੀਆਂ ਵੈਰਾਈਟੀਆਂ ਲਾ ਸਕਦੇ ਹੋ। ਵੀਡੀਓ ਦੀ ਜਾਣਕਾਰੀ ਚੰਗੀ ਲੱਗੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।